ਹਾਂਜੀ, ਬਲਵਿੰਦਰ ਕੌਰ, ਨਾਨਕ ਨਗਰੀ। ਬੇਟੇ ਦੇ ਉੱਤੇ ਤਾਂ ਨਜਾਇਜ਼ ਔਰ ਝੂਠੇ, ਤੇ ਦੂਜਾ ਇਹਦਾ ਇੱਕ ਬੇਟਾ ਸੀ, ਇਹਨਾਂ ਨੇ ਦੋਨਾਂ ਜਾਣਿਆਂ ਨੇ ਸਹਿਮਤੀ ਨਾਲ ਵੇਚਿਆ ਸੀ ਤੇ ਉਹ ਤਿੰਨ ਲੱਖ ਚ ਇਹਨਾਂ ਨੇ ਵੇਚਿਆ ਸੀ, ਚਾਲੀ ਹਜ਼ਾਰ ਦੋ ਦਿਨਾਂ ਚ ਖਾ ਗਏ ਇਹ। ਬਾਅਦ ਚ ਸਾਨੂੰ ਮੈਸੇਜ ਕਾ ਫੋਨ ਲਾਉਣ ਲੱਗੀ ਇਹ ਇੱਕ ਇਹਦੇ ਘਰ ਵਾਲੀ, ਤੇ ਬਾਅਦ ਵਿੱਚ ਅਸੀਂ ਇਹਨੂੰ ਅਹ, ਮੇਰੇ ਪੇਕੇ ਸੀ ਉੱਥੇ, ਉੱਥੇ ਜਾ ਕੇ ਅਸੀਂ ਲੈ ਕੇ ਆਏ ਬੱਚੇ ਨੂੰ। ਇਹਦੀ ਮਾਂ ਵੀ ਖੁਦ ਗਈ ਆ ਕੁੜੀ ਦੀ। ਤੇ
ਕਾਰਨ ਕੀ ਰਿਹਾ ਹੁਣ ਜੋ ਇੱਥੇ ਤੁਹਾਡੇ ਤੇ ਐਡੇ ਐਡੇ ਇਲਜ਼ਾਮ ਲੱਗੇ, ਪਰਚਾ ਦਰਜ?
ਹਾਂਜੀ, ਉਹ ਬੱਚਾ ਲੈ ਆਏ ਸੀ ਅਸੀਂ, ਉਹ ਬੱਚਾ ਬਿਮਾਰ ਸਾਡੇ ਕੋਲ ਛੱਡਤਾ ਸੀ ਤੇ ਅੱਠ ਮਹੀਨਿਆਂ ਦਾ ਹੋ ਕੇ ਪੂਰਾ ਹੋ ਗਿਆ। ਡੇਢ ਲੱਖ ਰੁਪਈਆ ਅਸੀਂ ਲਾਇਆ। ਇਹ ਮਾਂ ਨੇ ਇੱਕ ਦਿਨ ਆਦੇ ਬੱਚੇ ਨੂੰ ਦੁੱਧ ਤੱਕ ਨਹੀਂ ਪਿਆਇਆ।
ਦੂਜੀ ਗੁੜੀਆ ਵੀ ਦੱਸ।
ਤੇ ਆ ਹੁਣ ਗੁੜੀਆ ਦੋ, ਦੋ ਸਾਲਾਂ ਦੀ ਹੋਣ ਵਾਲੀ ਆ, ਇਹਨੂੰ ਇੱਕ ਦਿਨ ਨਹੀਂ ਸਾਂਭਿਆ। ਮਹੀਨੇ ਦਾ ਬੱਚਾ ਆਪ ਮਾਂ ਜਨਾਨੀ ਹੋ ਕੇ ਸੁੱਟ ਜਾਂਦੀ ਆ।
ਕੁੱਤੇ ਨਾਲ ਵੀ
ਹੈ ਕੁੱਤੇ ਵੀ ਪਿਆ ਦੇ ਬੱਚੇ ਨੂੰ ਪਾਲ ਲੈਂਦੇ ਆ, ਤੁਸੀਂ ਕੁੱਤੇ ਨੂੰ ਵੀ ਇਹ ਭੈੜੀ ਜਨਾਨੀ ਆ।
ਨਹੀਂ, ਇਹ ਕਹਿੰਦੇ ਹੈਗੇ ਵੀ ਉਹਦੇ ਤੁਹਾਡੇ ਬੇਟੇ ਵੱਲੋਂ ਨਸ਼ੇ ਤੇ ਲਾਇਆ ਗਿਆ, ਹੋਟਲ ਲੈ ਕੇ ਗਏ ਹੋ।
ਹਾਂ, ਇਹ ਪਹਿਲਾਂ ਕੁਵਾਰੇ ਹੁੰਦੇ ਨਸ਼ਾ ਕਰਦੀ ਸੀ। ਇਹਨਾਂ ਨੇ ਕੋਰਟ ਮੈਰਿਜ, ਲੜਕਾ ਵੀ ਨਸ਼ਾ ਕਰਦਾ ਸੀ, ਉਹ ਦਵਾਈ ਖਾਂਦਾ ਸੀ। ਇਹਨੇ ਕੁਵਾਰੇ ਹੁੰਦੇ ਤੋਂ ਨਸ਼ਾ ਕਰਦੀ ਸੀ।
ਲੜਕਾ ਤੇ ਨੂੰਹ ਤੁਹਾਡੀ ਨਾਲ ਹੀ ਰਹਿੰਦੇ ਤੁਹਾਡੇ?
ਮੈਂ ਨਾਲ ਤਾਂ ਰਹੇ ਨਹੀਂ ਗਏ, ਕਦੀ ਲੁਧਿਆਣੇ ਕਦੀ ਕਿਤੇ। ਇਹਨਾਂ ਨੇ ਬਸ ਇਹ ਕੁ- ਲੜਕੀ ਨੇ ਕੁੜੀ ਨੂੰ ਮੁੰਡੇ ਨੂੰ ਟਿਕਣ ਹੀ ਨਹੀਂ ਦਿੱਤਾ। ਕੰਮ ਨਹੀਂ ਸੀ ਕਰਦੇ, ਦੋਨੇ ਨਿਕੰਮੇ ਸੀ। ਪਹਿਲਾਂ ਇਹ ਕੰਮ ਕਰਦਾ ਸੀ, ਏਸੀਆਂ ਦਾ ਕਾਰੀਗਰ ਸੀ, ਹੁਣ ਇਹ ਬਿਲਕੁਲ।
ਕੀ ਉੱਥੇ ਰਹਿੰਦੇ ਕਿੱਥੇ ਸੀ ਉੱਥੇ?
ਹਾਂਜੀ,
ਤੇ ਤੁਸੀਂ ਪੁੱਛਿਆ ਨਹੀਂ ਵੀ ਤੁਸੀਂ ਲੁਧਿਆਣੇ ਜਾਂ ਬਾਹਰ ਜਾਂਦੇ ਹੋ, ਤੁਸੀਂ ਕੀ ਕਰਦੇ ਹੋ ਉੱਥੇ?
ਬਾਹਰ ਕਿੱਥੇ ਰਹਿੰਦੇ?
ਤੇ ਪੁੱਛਦੇ ਸੀ ਸਾਨੂੰ, ਇਹ ਕਹਿੰਦੇ ਸੀ ਅਸੀਂ ਕੰਮ ਲੱਗੇ ਹੋਏ ਆ। ਸਾਨੂੰ ਚ- ਆਏ ਝੂਠ ਮਾਰ ਦਿੰਦੀ ਸੀ। ਅਹ ਸਾਡੇ ਕੋਲ ਅਸੀਂ ਖਰਚਾ ਵੀ ਦਿੰਦੇ ਸੀ, ਕਿਰਾਇਆ ਵੀ ਭਰਦੇ ਸੀ। ਹੈ ਅੱਜ
ਉਹਦੇ ਵਿੱਚ ਕੁਝ ਵਿਅਕਤੀਆਂ ਦੇ ਨਾਮ ਲਏ ਜਾ ਰਹੇ ਹੈਗੇ ਵੀ ਉਹਨਾਂ ਵੱਲੋਂ ਵੀ ਨਾਲ ਰਲ ਕੇ ਜਿਹੜਾ ਹੈਗਾ ਲੜਕੀ ਨੂੰ ਬਲੈਕਮੇਲ ਕੀਤਾ ਗਿਆ ਜੀ।
ਕੋਈ ਕੋਈ ਚੋ- ਇਹ ਝੂਠ ਬ- ਬ- ਹੋ ਰਿਹਾ। ਇਹ ਝੂਠ।
ਲੜਕੀ ਦੇ ਫਾਦਰ ਨੇ ਦੱਸਿਆ
ਤੇ ਤੁਹਾਡਾ ਮੁੰਡਾ ਵਿਆਹ ਤੋਂ
ਹਾਂਜੀ
ਹੈ-
ਪਹਿਲਾਂ ਵੀ ਨਸ਼ੇ ਕਰਦਾ ਸੀਗਾ?
ਹਾਂਜੀ, ਕਰਦਾ ਸੀ।
ਕੀ ਖਾਂਦਾ ਸੀ ਉਹ?
ਇਹ ਦੋ- ਦੋਨੇ ਚਿੱਟਾ ਪੀਂਦੇ ਆ। ਪਹਿਲਾਂ ਵਿਆਹ ਤੋਂ ਪਹਿਲਾਂ ਇਸੇ ਮਾਰੇ ਇਹਨਾਂ ਨੇ ਲਵ ਮੈਰਿਜ ਕਰਾਈ ਆ। ਇਹ ਦਵਾਈ ਵੀ ਖਾਂਦਾ ਪਿਆ ਹੁਣ, ਦਵਾਈ ਖਾਂਦਾ ਸੀ। ਇਹ ਦੁਬਾਰਾ ਦੁਬਾਰਾ ਉਸੇ ਲਾਈਨ ਤੇ ਲਿਆਂਦਾ ਇਹਨੇ ਲੜਕੀ ਨੇ।
ਲੜਕੀ ਦੇ ਫਾਦਰ ਨੇ ਦੱਸਿਆ ਹੈ ਕਿ ਹੋਟਲਾਂ 'ਚ ਰਾਤ ਰਹਿੰਦਾ ਸੀਗਾ, ਅ- ਚਿੱਟਾ ਵੀ ਪੀਂਦਾ ਸੀਗਾ ਤੇ ਲੜਕੀ ਨੂੰ ਵੀ ਪਿਆਉਂਦਾ ਸੀ ਤੇ
ਤੂੰ ਕਹੋ ਉਹਦੇ
ਵੀਰੇ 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 ਆਪਦੇ ਬੱਚਿਆਂ ਨੇ ਸਾਂਭੇ ਨਹੀਂ ਹੈ, ਬੱਚਿਆਂ ਬਿਨ ਆਪਦੀ ਅਹ, ਆਪਦੇ ਨਸ਼ੇ ਦੀ ਖਾਤਰ ਇਹ ਜੋ ਜਨਾਨੀ ਜੋ ਮਰਜ਼ੀ ਕਰ ਸਕਦੀ ਆ।
ਗਾਂਹ ਲੋਕਾਂ ਦੇ ਅੱਗੇ ਪਰੋਸਦਾ ਸੀ।
ਹੁਣ ਤੁਸੀਂ ਮੰਗ ਕੀ ਕਰਦੇ?
ਆਪਦੀ ਮਾਂ ਪੂਰਤੀ ਵਾਸਤੇ ਜੋ ਮਰਜ਼ੀ ਕਰ ਸਕਦੀ।
ਹੁਣ ਤੁਸੀਂ ਮੰਗ ਕੀ ਕਰਦੇ?
ਜੇ ਇਨਸਾਫ ਹੋਵੇ ਤਾਂ ਦੋਨਾਂ, ਜੇ ਇਹਨਾਂ ਨੂੰ ਸਜ਼ਾ ਹੋਵੇ ਤਾਂ ਦੋਨਾਂ ਨੂੰ ਹੋਵੇ, ਤੇ ਨਹੀਂ ਤਾਂ ਫਿਰ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ ਇਹਨਾਂ ਨੂੰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਸਤਨਾਮ ਸਿੰਘ ਹੈ ਸਰ, ਮੈਂ ਕੈਂਪ ਭੀਮਨੇ 'ਚ ਰਹਿ ਰਿਹਾ। ਮੈਂ ਵੈਲਡਿੰਗ ਦਾ ਕੰਮ ਕਰਦਾ ਸਰ ਉੱਥੇ। ਤੇ ਸ਼ੁਰੂ ਤੋਂ ਜ- ਜਦੋਂ ਮੇਰੀ ਬੱਚੀ ਮਨਪ੍ਰੀਤ ਦੀ ਇਹਨੇ ਵੀਡੀਓ ਬਣਾਈ ਗੋਰੀ ਮਾਨ ਨੇ, ਜਿਹੜੀ ਵੀਡੀਓ ਬਣਾਈ ਹੈ, ਵੀਡੀਓ ਬਣਾਈ ਹੈ ਤੇ ਅਹ, ਅਸ਼ੋਕ ਧਮੀਜੇ ਦੇ ਕਹਿਣ ਤੇ ਵੀ ਆਪਣਾ ਰਾਜਨੀਤੀ 'ਚ ਪੈਰ ਹੈਗਾ ਗਾ ਤੇ ਇਹਦੀ ਬੱਚੀ ਦੀ ਵੀਡੀਓ ਬਣਾ ਕੇ ਬਲੈਕਮੇਲ ਕਰ ਇਹਨੂੰ।
ਉਸ ਤੋਂ ਬਾਅਦ ਨੀਲੇ ਨੇ ਆਪਦੇ ਚੁਬਾਰੇ ਤੇ ਬੁਲਾਇਆ ਬੱਚੀ ਨੂੰ ਵੀਡੀਓ ਬਣਾ ਕੇ, ਤੇ ਚਾਰ ਚਾਰ ਜਣੇ ਕਿਤੇ ਕੈਥਲ ਲੈ ਜਾਂਦੇ ਸੀ, ਕਿਤੇ ਕਿੱਥੇ ਲੈ ਜਾਂਦੇ ਸੀਗੇ ਜੀ। ਬੱਚੀ ਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਗਿਆ ਜੀ, ਬਹੁਤ ਜ਼ਿਆਦਾ। ਅੱਜ ਬੱਚੀ ਨੂੰ ਏਡਸ ਆ ਜੀ। ਉਸ ਤੋਂ ਬਾਅਦ ਦੋ ਤਿੰਨ ਹੋਰ ਲੱਗੇ ਆ, ਰਿਪੋਰਟਾਂ ਆਉਣ ਵਾਲੀਆਂ ਬੰਬੇ ਤੋਂ ਜੀ। ਤੇ ਬੇਨਤੀ ਹੈ ਵੀ ਸਾਰਾ ਕੰਮ ਹੀ ਪੁਲਿਸ ਨੇ ਕਰਾਇਆ ਜੀ। ਜੋ ਵੀ
ਹੋਇਆ ਕੀ ਇਹ ਮਾਮਲਾ ਕੀ, ਸਾਰੀ ਡਿਟੇਲ 'ਚ ਕਹਾਣੀ ਦੱਸ।
ਡਿਟੇਲ ਸਰ ਇਹੀ ਹੈ ਵੀ ਬਚਪਨ ਦੇ ਸੋਲਾਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਪਿੱਛਾ ਕਰ ਰਿਹਾ ਸੀ ਇਹ ਸਕੂਲ ਦੇ ਵਿੱਚ ਜਦੋਂ ਬੱਚੀ ਪੜ੍ਹਦੀ ਸੀਗੀ। ਸੋਲਾਂ ਸਤਾਰਾਂ ਤੋਂ ਕਿਤੇ ਵੀਡੀਓ ਬਣਾ ਲਈ, ਕਿਤੇ ਕੁਛ ਕਰ ਲਈ, ਕਿਤੇ ਕੁਛ ਕਰ ਲਏ। ਇਹ ਪੁਲਿਸ ਦਾ ਚਿੱਟਾ ਵੇਚਦਾ ਸੀ ਬੰਦਾ, ਪੁਲਿਸ ਦਾ ਪੂਰਾ ਪੱਕਾ ਮੁਖਬਰ ਸੀਗਾ। ਇਹ ਸ਼ੋਕ ਧਮੀਜੇ ਦੇ ਵਾਰਡ ਦੇ ਵਿੱਚ ਰਹਿੰਦਾ ਆ, ਸਕਾ ਇਹਦਾ ਭਤੀਜਾ ਗੋਰੀ ਮਾਨ ਜੀ।
ਅੱਛਾ, ਫਿਰ ਕੀ ਹੋਇਆ ਜੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਬੱਚੀ ਸਾਡੇ ਤੋਂ ਮਤਲਬ ਕਿ ਦੂਰ ਹੋ ਗਈ ਚੋਰੀ, ਸਾਨੂੰ ਉਹਨੇ ਦੱਸਿਆ ਨਹੀਂ। ਇੱਕ ਲਾਸਟ ਕਾਲ ਆਈ ਸੀ ਵੀ ਡੈਡੀ ਮੇਰੀ ਵੀਡੀਓ ਬਣਾ ਲਈ, ਉਸ ਤੋਂ ਬਾਅਦ ਫੋਨ ਬੰਦ ਹੋ ਗਿਆ ਜੀ। ਮੈਂ ਪੁਲਿਸ ਕੋਲੇ ਗਿਆ, ਜਦੋਂ ਇੱਕ ਸੌ ਬਾਰਾਂ ਤੇ ਕੰਪਲੇਂਟ ਪਾਈ ਤੇ ਬੱਚੀ ਕਿਸੇ ਹੋਰ ਪਾਸੇ ਸੀ ਤੇ ਸਾਨੂੰ ਕਿਸੇ ਹੋਰ ਪਾਸੇ ਕਹਿਤਾ ਵੀ ਇਸ ਪਾਸੇ ਆ। ਉਸ ਤੋਂ ਬਾਅਦ ਅਗਲੇ ਦਿਨ ਸਾਨੂੰ ਫੋਨ ਆ ਜਾਂਦਾ ਜਿਹੜੀ ਤੁਹਾਡੀ ਸਕੂਟਰੀ ਹੈ ਯੂਟੀਆਰ, ਉਹ ਪਹੁੰਚ ਗਈ ਸਰਹੰਦ। ਸਰਹੰਦ ਤਾਂ ਸਰ ਕੋਈ ਛੱਡ ਕੇ ਆਇਆ ਨਾ, ਉੱਥੇ ਤਾਂ ਪਹੁੰਚ ਨਹੀਂ ਸਕਦੀ ਸਕੂਟਰੀ।
ਇਹ ਕਿਹੜੇ ਸੰਨ ਦੀ ਗੱਲ ਹੈ ਜਦੋਂ ਇਹ
ਦੋ ਹਜ਼ਾਰ ਇੱਕੀ ਦੀ ਜੀ।
ਉਸ ਤੋਂ ਬਾਅਦ ਤੁਸੀਂ ਫਿਰ ਕੀ ਕੀਤਾ ਜੀ?
ਇਹ ਦੋ ਹਜ਼ਾਰ ਇੱਕੀ ਦਾ ਮਾਮਲਾ ਚੱਲਦਾ ਰਿਹਾ?
ਅਸੀਂ ਉਸ ਤੋਂ ਬਾਅਦ ਹੀ ਐਪਲੀਕੇਸ਼ਨ ਦਿੱਤੀ ਐਸਐਸਪੀ ਨੂੰ ਜੀ, ਡੀਸੀ ਨੂੰ, ਐਸਐਚਓ ਨੂੰ, ਫੋਕਲ ਪੁਆਇੰਟ 'ਚ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਿਤੇ ਜੀ।
ਹੁਣ ਤੁਹਾਡੀ ਲੜਕੀ ਕਿਵੇਂ ਸੰਪਰਕ 'ਚ ਹੈ ਜੀ?
ਲੜਕੀ ਹੁਣ ਬੇਹੋਸ਼ ਸੀਗੀ ਸਾਹ ਵਾਲੀ ਬਸਤੀ, ਕਿਸੇ ਸਬਜ਼ੀ ਵਾਲੇ ਨੇ ਦੱਸਿਆ ਜੀ ਤੁਹਾਡੀ ਬੱਚੀ ਇੱਥੇ ਬੇਹੋਸ਼ ਆਈ, ਇਹਨੂੰ ਆ ਕੇ ਲੈ ਜਾਓ, ਬਚਾ ਸਕਦੇ ਬਚਾ ਲਓ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਨਸ਼ੇ ਵਗੈਰਾ ਕਰਦੀ ਸੀਗੀ?
ਇਹ
ਇਹ ਉਨੱਤੀ ਤਰੀਕ ਦੀ। ਹਾਂਜੀ ਹਾਂ, ਨਸ਼ਿਆਂ ਤੇ ਨਸ਼ਿਆਂ ਤੇ ਲਾਇਆ ਲਿਆਇਆ ਗਿਆ ਜੀ।
ਨਸ਼ਾ ਵਗੈਰਾ ਕਰ-
ਕਿਹੜੇ ਹਾਲਾਤ ਸੀ ਕੁੜੀ ਜਦੋਂ ਤੁਹਾਨੂੰ ਸੂਚਨਾ ਮਿਲੀ ਹੈ?
ਕਾਫੀ ਹਾਲਾਤ ਮਾੜੇ ਸੀ, ਝੱਗ ਨਿਕਲੀ ਸੀ ਮੂੰਹ ਦੇ ਵਿੱਚੋਂ ਜੀ, ਬੇਹੋਸ਼ੀ ਹਾਲਤ 'ਚ ਮਿਲੀ ਹੈ ਜੀ।
ਤੇ ਡਾਕਟਰ ਕੀ ਕਹਿੰਦੇ ਸੀ, ਝੱਗ ਕਿਉਂ ਨਿਕਲੀ ਹੈ?
ਡਾਕਟਰ ਇਹ ਕਹਿ ਰਹੇ ਸੀ ਵੀ ਇਹਨੂੰ ਇੱਕ ਤਾਂ ਟੀਕੇ ਲਾਏ ਚਿੱਟੇ ਦੇ ਜੀ, ਤੇ ਬਾਕੀ ਇਹਨੂੰ ਚਿੱਟਾ ਚੁੱਟਾ ਮਤਲਬ ਕਿ ਇਸ ਤਰ੍ਹਾਂ ਕਾਫੀ ਨਸ਼ਾ ਦਿੱਤਾ ਗਿਆ ਜੀ।
ਲੜਕੀ ਨੇ ਲਵ ਮੈਰਿਜ ਕਰਾਈ ਹੈ ਜੀ, ਕਿਵੇਂ ਸੀ?
ਕੋਈ ਲਵ ਮੈਰਿਜ ਨਹੀਂ ਹੋਈ ਜੀ ਬੱਚੇ ਦੀ।
ਨਹੀਂ, ਉਸ ਤੋਂ ਬਾਅਦ ਫਿਰ ਕੀ ਹੋਇਆ? ਫਿਰ ਇਹਦੇ ਨਾਲ ਸੰਪਰਕ ਫਿਰ ਟੁੱਟਿਆ ਨਹੀਂ, ਕਿਵੇਂ ਹੋਇਆ ਜੀ?
ਸਪਰਮ ਟੁੱਟਿਆ ਨਹੀਂ ਜੀ, ਫਿਰ ਇਹ ਵੀਡੀਓ ਬਣਾ ਕੇ ਅਲੱਗ-ਅਲੱਗ ਜਗ੍ਹਾ ਤੇ ਜਾਂਦਾ ਰਿਹਾ, ਕਿਤੇ ਸਰਹੰਦ, ਕਿਤੇ ਪਟਿਆਲੇ, ਕਿਤੇ ਦਿੱਲੀ, ਕਿਤੇ ਕਿੱਥੇ ਜੀ।
ਉੱਥੇ ਕਿਉਂ ਲਿਆਂਦਾ ਰੇ ਕੁੜੀ ਨੂੰ?
ਬਲੈਕਮੇਲ ਕਰਦਾ ਰਹੀ ਹੋਟਲਾਂ ਦੇ ਵਿੱਚ ਲਿਜਾ ਲਿਜਾ ਕੇ ਧੰਦਾ ਕਰਾਉਂਦਾ ਰਿਹਾ ਗਲਤ ਜੀ।
ਜਿਹੜਾ ਕੁੜੀ ਦੇ ਬਿਆਨਾਂ ਦੇ ਵਿੱਚ ਲਿਖਿਆ ਗਿਆ ਕਿ ਮੇਰੀ ਇਹਦੇ ਨਾਲ ਫਲਾਣੇ ਸੰਨ ਦੇ ਵਿੱਚ ਲਵ ਮੈਰਿਜ ਹੋਈ ਸੀਗੀ, ਲਵ ਮੈਰਿਜ ਤੋਂ ਬਾਅਦ ਮੇਰਾ ਅੱਜ
ਇਹ ਉਹ ਇਹ ਇਹ ਉਦੋਂ ਪਹਿਲਾਂ ਦੀ ਗੱਲ ਹੈ ਜੀ। ਉਸ ਤੋਂ ਬਾਅਦ ਲਵ ਮੈਰਿਜ ਬਾਅਦ ਦੀ ਗੱਲ ਆ, ਜਦੋਂ ਬੱਚੀ ਨੂੰ ਫਿਰ ਨਾਲ ਮਜਬੂਰ ਐਸਾ ਕਰਤਾ, ਇਹਨੂੰ ਨਾ ਰਹਿਣਾ ਪਿਆ। ਬੱਚੀ ਦਾ ਇਟਲੀ ਦਾ ਵੀਜ਼ਾ ਲੱਗਾ ਹੈਗਾ, ਸੱਤ ਲੱਖ ਰੁਪਇਆ ਹੀ ਬੱਚੀ ਦਾ ਪਾਸਪੋਰਟ ਤੇ ਵੀਜ਼ਾ ਲੱਗਾ, ਭਰੇ ਭਰਾਏ ਘਰ ਆ, ਬੱਚੀ ਛੱਡ ਕੇ ਨਹੀਂ ਜਾ ਸਕਦੀ। ਇਹਨੂੰ ਇੰਨਾ ਹਰਾਸਮੈਂਟ ਕੀਤਾ ਗਿਆ ਕਿ ਬੱਚੀ ਨੂੰ ਘਰ ਛੱਡ ਕੇ ਜਾਣਾ ਪਿਆ ਜੀ। ਇਹਨਾਂ ਸਿਆਸੀ ਲੀਡਰ ਨੇ ਸਾਰਾ ਕੰਮ ਕਰਾਇਆ ਜੀ।
ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਗੋਰੀ ਦੇ ਉੱਪਰ, ਕੀ ਕਹਿੰਦੇ, ਕਿਵੇਂ ਦੇ
ਉਹ ਤਾਂ ਜੀ ਹੁਣ ਕੀਤਾ ਨਾ ਜੀ, ਜੇ ਦੋ ਹਜ਼ਾਰ ਇੱਕੀ ਚ ਕਰਦੇ ਤਾਂ ਅੱਜ ਮੇਰੀ ਬੱਚੀ ਦੀ ਇਹ ਹਾਲਤ ਨਹੀਂ ਹੋਣੀ ਸੀਗੀ। ਅੱਜ ਮੇਰੀ ਬੱਚੀ ਬਿਲਕੁਲ ਸਹੀ ਸਲਾਮਤ ਮੇਰੇ ਘਰੇ ਹੁੰਦੀ, ਮੇਰੀ ਧੀ ਮੇਰੇ ਧੀ ਮੇਰੇ ਕੋਲੇ ਹੁੰਦੀ। ਤੇ ਇਹ ਤਾਂ ਹੁਣ ਕੀਤਾ ਨਾ ਜੀ ਸਰ, ਹੁਣ ਅਸੀਂ ਕਾਰਵਾਈ ਕੀਤੀ ਹੈ ਤਾਂ ਜਾ ਕੇ ਕੋਈ ਸੁਣਵਾਈ ਹੋਈ ਆ। ਹਜੇ ਵੀ ਸੱਤ ਬੰਦੇ ਇਹਨਾਂ ਨੇ ਕੱਢਤੇ ਵਿੱਚੋਂ ਜੀ। ਇੱਕ ਪਾਸੇ ਇੱਕ ਪਾਸੇ ਸਰ ਕਹਿ ਰਿਹਾ ਸ਼ੌਕਤ ਧਮੀਜਾ ਵੀ ਅਸੀਂ ਨਾਲ ਨਹੀਂ ਸੀਗੇ, ਇੱਕ ਪਾਸੇ ਇੱਥੇ ਬਿਆਨ ਦੇ ਰਿਹਾ ਜਦੋਂ ਇੱਥੇ ਕੋਰਟ ਮੈਰਿਜ ਕਰਾਈ ਇਹਨੇ ਸ਼ੌਕਤ ਧਮੀਜੇ ਨੇ ਆ ਕੇ ਅਦਾਲਤ ਦੇ ਵਿੱਚ ਹੀ।
ਕਿਉਂ ਤਾਂ ਬੰਦੇ
ਜਦੋਂ ਕੋਰਟ ਮੈਰਿਜ ਹੋਈ ਸੀ, ਉਸ ਤੋਂ ਬਾਅਦ ਲੜਕੀ ਕਿੰਨਾ ਚਿਰ ਨਾਲ ਰਹੀ ਉਹਦੇ ਘਰ?
ਢਾਈ ਸਾਲ ਜੀ।
ਤੇ ਢਾਈ ਸਾਲ ਨਾਲ ਰਹੀ, ਘਰੋਂ ਬਾਹਰ ਸੀਗੀ।
ਹਾਂ ਹਾਂਜੀ, ਡੇਢ ਸਾਲ ਸਾਲ ਡੇਢ ਸਾਲ ਰਹੀ ਹੈ ਸਾਧਨ ਬਸਤੀ ਜੀ, ਛੇ ਮਹੀਨੇ ਲੁਧਿਆਣੇ ਰਹੇ ਜੀ, ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੇ ਰੱਖਦਾ ਰਿਹਾ ਜੀ।
ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਵਿਆਹ ਕਰਾਉਣ ਤੋਂ ਬਾਅਦ?
ਨਹੀਂ ਜੀ ਨਹੀਂ, ਕੋਈ ਸੰਪਰਕ ਨਹੀਂ ਹੋਇਆ ਉਸ ਤੋਂ ਬਾਅਦ ਜੀ।
ਤੁਸੀਂ ਪੁਲਿਸ ਨੂੰ ਕੋਈ ਉਦੋਂ ਅ, ਦੱਸਿਆ ਨਹੀਂ ਕਿ ਵੀ ਮੇਰੀ ਬੱਚੀ ਜਿਹੜੀ ਨਹੀਂ ਹੈ?
ਕਾਫੀ ਕੰਪਲੇਂਟਾਂ ਦਿੱਤੀਆਂ ਜੀ,
ਕਿੱਥੇ ਕਿੱਥੇ ਕੰਪਲੇਂਟ ਦਿੱਤੀਆਂ ਗਈਆਂ?
ਐਸਐਚਓ ਨੂੰ, ਡੀਐਸਪੀ ਨੂੰ, ਆਈਜੀ ਫਰੀਦਕੋਟ ਜੀ।
ਕੀ ਉਦੋਂ ਆਸ਼ਵਾਸਨ ਦਿੱਤਾ?
ਕੁਛ ਨਹੀਂ ਕਹਿੰਦੇ, ਇਨਕੁਆਇਰੀ ਚੱਲਦੀ ਹੈ ਜਦੋਂ ਜਾਂਦੇ ਜੀ। ਕਿਤੇ ਕੁਛ ਨਹੀਂ, ਸਾਰਾ ਕੰਮ ਪੁਲਿਸ ਨੇ ਕਰਾਈ ਜੋ ਵੀ ਆ, ਜਿੰਨਾ ਸਾਰਾ ਕੰਮ ਪੁਲਿਸ ਨੇ।
ਹੁਣ ਤੁਹਾਡੀ ਲੜਕੀ ਦੀ ਸਿਹਤ ਕਿਵੇਂ ਹੈ ਜੀ?
ਹੁਣ ਬੱਚੀ ਇਸ ਟਾਈਮ ਜੀ ਪੀਜੀਆਈ ਚੋਂ ਆ ਰਹੀ ਹੈ ਜੀ। ਬਾਕੀ ਜਿਹੜੀ ਮੈਡੀਕਲ ਰਿਪੋਰਟਾਂ ਜੀ ਉਹ ਦੱਸ ਦਾਂਗੇ। ਬਾਕੀ ਜੋ ਕੁਛ ਹੈਗਾ ਜੀ ਅਦਾਲਤ ਦੇ ਵਿੱਚ ਅਸੀਂ ਆਪਦੇ ਬਿਆਨ ਦੇਵਾਂਗੇ ਬੱਚੀ ਦੇ ਤੇ ਮੇਰੇ ਜੀ।
ਨਹੀਂ, ਹੁਣ ਕੋਈ ਬਿਮਾਰੀ ਵੀ ਹੋਈ ਹੈ ਉਹਨੂੰ, ਕੋਈ ਕਾਨੂੰਨੀ ਕੋਈ?
ਏਡਸ ਹੈ ਜੀ, ਕਾਲਾ ਪੀਲੀਆ ਜੀ। ਇੱਕ ਰਿਪੋਰਟ ਬੰਬੇ ਭੇਜੀ ਹੋਈ, ਉਹਦੀ ਹਜੇ ਉਹ ਆਈ ਨਹੀਂ ਹਜੇ ਰਿਪੋਰਟ। ਉਹ ਜਦੋਂ ਆਊਗੀ ਸਰ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।
ਤੇ ਹੁਣ ਜਿਹੜੀ ਪੁਲਿਸ ਕਾਰਵਾਈ ਕੀਤੀ ਗਈ, ਤੁਸੀਂ ਸਹਿਮਤ ਹੋ?
ਪੁਲਿਸ ਨੇ ਨਹੀਂ ਜੀ, ਕੋਈ ਸਹਿਮਤ ਨਹੀਂ। ਸਾਰਾ ਕੰਮ ਹੁਣ ਇਨਕੁਆਰੀ, ਇਸ ਦੀ ਇਨਕੁਆਰੀ ਕਾਹਦੀ ਹੈ ਜੀ? ਬੱਚੀ ਦਾ ਬਲਾਤਕਾਰ ਹੋਇਆ, ਚਾਰ ਚਾਰ ਬੰਦੇ ਰੇਪ ਕਰ ਰਹੇ ਆ ਅਲੱਗ-ਅਲੱਗ ਜਗ੍ਹਾ ਤੇ ਲਿਆ ਕੇ, ਤੇ ਇਹ ਚੌਵੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਐਫ ਆਈ ਕੱਟਣੀ ਚਾਹੀਦੀ ਸੱਤਾਂ ਜਾਣੇ, ਛੇ ਸੱਤਾਂ ਜਾਣੇ ਦੇ। ਹੁਣ ਇਹ ਆ ਜਿਹੜਾ ਐਸਐਚਓ ਆ ਗੁਰਪ੍ਰੀਤ ਤੇ ਐਸਐਸਪੀ ਹੈ, ਇਹ ਇਨਕੁਆਰੀ ਕਰਦੇ। ਇਨਕੁਆਰੀ ਕਿਸ ਗੱਲ ਨਹੀਂ ਕਰ ਰਿਹਾ ਸਰ ਇਹ? ਜਦੋਂ ਇਹਨਾਂ ਨਾਲ ਆਪ ਨਾਲ ਬੀਤੂ ਫਿਰ ਪਤਾ ਲੱਗੂਗਾ ਜੀ ਇਹਨਾਂ ਨੂੰ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਵੀ ਇਹਨਾਂ ਸੱਤਾਂ ਜਾਣੇ ਦੇ ਬਾਕੀਆਂ ਤੇ ਵੀ ਇਹਨਾਂ ਦੇ ਐਫ ਆਈ ਦਰਜ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ ਸਰ।
ਅਠਾਹਠ ਨੰਬਰ ਐਫ ਆਈ ਆਰ ਹੈ, ਜਿਹੜੀ ਮਨਪ੍ਰੀਤ ਕੌਰ ਵੱਲੋਂ ਇਮੋਰਲ ਟ੍ਰੈਫਿਕਿੰਗ ਐਕਟ ਦੀ ਥਾਣਾ ਸਿਟੀ ਸਾਊਥ ਦੇ ਵਿੱਚ ਦਰਜ ਹੋਇਆ ਉਹਦੇ 'ਚ ਮੁਕੱਦਮਾ। ਇਹ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਹੋਣ ਕਰਕੇ ਇੰਸਪੈਕਟਰ ਰੈਂਕ ਵੱਲੋਂ ਤਫਤੀਸ਼ ਕੀਤੀ ਜਾਣੀ ਹੈ, ਤਾਂ ਕਰਕੇ ਜਿਹੜੀ ਮਿਸਲ ਹੈ ਉਹਨੂੰ ਮਾਰਕ ਹੋਈ। ਅਹ ਉਹਨੇ ਇਹੀ ਆਪਣੇ ਘਰ ਵਾਲੇ ਤੇ ਇਲਜ਼ਾਮ ਲਾਏ ਸੀ ਵੀ ਇਹਨੇ ਜਿਹੜੇ ਮੇਰੇ ਨਾਲ ਸ਼ਾਦੀ ਕਰਕੇ ਮੇਰੇ ਤੋਂ ਜਿਹੜਾ ਗਲਤ ਕੰਮ ਕਰਾਉਂਦਾ ਸੀਗਾ। ਗੌਰਵ ਸੀਗਾ ਉਹਦੇ ਘਰ ਵਾਲੇ ਦਾ ਨਾਮ।
ਸਰ, ਇਹਦੇ ਵਿੱਚ ਕੁਝ ਅ, ਵਿਅਕਤੀਆਂ ਨੇ ਵੀ ਨਾਮ ਲਏ ਗਏ ਹੈ ਕਿ ਉਹਨਾਂ ਨੇ ਸਾਨੂੰ ਜ਼ਬਰਦਸਤੀ ਜਿਹੜਾ ਮੈਨੂੰ ਦੇਹ ਵਪਾਰ ਦੇ ਧੰਦੇ ਧੱਕਿਆ ਹੈਗਾ। ਜਿਹੜੇ ਜਿਹੜੇ ਬੰਦੇ ਦੇ ਨਾਮ ਲਏ, ਕੀ ਕਾਰਨ ਕੀ ਲੱਗ ਰਿਹਾ?
ਇਹ ਜਿਹੜਾ ਉਹਨੇ ਮੇਨ ਉਹਦਾ ਜਿਹੜਾ ਘਰ ਵਾਲਾ ਹੈ, ਉਹ ਉਹ ਉਸ ਦੀ ਤਾਂ ਅਰੈਸਟ ਜਿਹੜੀ ਪਾ ਚੁੱਕੀ ਹੈ। ਜਿਹੜੇ ਬਾਕੀ ਉਹਨੇ ਨਾਲ ਲਿੱਤੇ, ਉਹ ਦੌਰਾਨੇ ਤਫਤੀਸ਼ ਉਹਨਾਂ ਦਾ ਰੋਲ ਵਾਚਿਆ ਜਾਏਗਾ ਵੀ ਕੀ ਉਹਨਾਂ ਦਾ ਰੋਲ ਸੀ।
ਸਰ, ਕੀ ਕੀ ਆਰੋਪ ਲਗਾਏ ਗਏ ਹੈ? ਇੱਕ ਤਾਂ ਕੁਝ ਨਸ਼ਾ ਕਰਾਉਣ ਦੀ ਗੱਲਾਂ ਸਾਹਮਣੇ ਆਈਆਂ, ਕੁਝ ਦੇਹ ਵਪਾਰ ਦੀ। ਸਰ, ਕੀ ਕੀ ਆਰੋਪ ਲਗਾਏ ਗਏ?
ਹਾਂਜੀ, ਇਹੀ ਉਹ ਕਹਿੰਦੀ ਸੀ ਵੀ ਜਿਹੜਾ ਮੇਰਾ ਘਰ ਵਾਲਾ ਹੈਗਾ, ਮੈਨੂੰ ਇਹ ਅਹ, ਦੇਹ ਵਪਾਰ ਦੇ ਕੰਮ ਦੇ ਵਿੱਚ ਜਿਹੜਾ ਇਹ ਧਕੇਲਦਾ ਸੀਗਾ ਤੇ ਇਹ ਲੜਕੀ ਜਿਹੜੀ ਹੈਗੀ ਇਹ ਇਹ ਐਡਿਕਟ ਸੀ। ਇਹ ਕਹਿਣ ਦੇ ਮੁਤਾਬਿਕ ਇਹੀ ਹੈ ਵੀ ਇਹਦੇ ਘਰ ਵਾਲੇ।
ਤੇ ਅ, ਸਰ, ਸਾਧਾਂ ਵਾਲੀ ਬੱਸ ਜੋ ਮਿਲੀ ਸੀ ਪਿਛਲੇ ਦਿਨੀ, ਉਦੋਂ ਕਿਹੜੀ ਹਾਲਾਤ 'ਚ ਮਿਲੀ ਸੀਗੀ ਜੀ?
ਹੂੰ। ਇਹ ਇਸ ਬਾਰੇ ਜਿਹੜਾ ਇਹ ਸਿਟੀ ਸਾਊਥ ਵਾਲਿਆਂ ਨੇ ਜਿਹੜਾ ਇਹ ਲੜਕੀ ਨੂੰ ਬਰਾਮਦ ਕੀਤਾ ਸੀ, ਉਹਨਾਂ ਨੇ ਇਹਨਾਂ ਦੀ ਸਟੇਟਮੈਂਟ ਲਿਖੀ ਹੈ ਤੇ ਉਹ ਉਹਨਾਂ ਨੇ ਸਟੇਟਮੈਂਟ ਲਿਖਾ ਕੇ ਤੇ ਜਿਹੜਾ ਪਰਚਾ ਰਜਿਸਟਰ।
ਹੁਣ ਤੁਹਾਡੇ ਵੱਲੋਂ ਫਰਦਰ ਕੀ ਕਾਰਵਾਈ ਹੈ?
ਇਹ ਜਿਹੜੀ ਇਹਦੀ ਅਗਲੀ ਤਫਤੀਸ਼ ਹੈ, ਉਹ ਕਾਰਵਾਈ ਚ ਲਿਆਂਦੀ। ਜੋ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਜਿਹੜੀ ਸਾਰੀ ਇਨਵੈਸਟੀਗੇਸ਼ਨ ਇਹਦੀ ਕਰਕੇ ਜਿਹੜੀ ਹੈਗੀ ਮੀਡੀਆ ਨੂੰ ਦੱਸਿਆ ਜਾਏਗਾ ਇਸ ਬਾਰੇ।